ਇਸ ਸੰਡੇ 9 ਫਰਵਰੀ ਦਾ ਬਣਦਾ ਹੈਗਾ। 9 ਫਰਵਰੀ ਨੂੰ ਆਪਾਂ ਮਿਸਤਰੀਆਂ ਵਾਸਤੇ ਪ੍ਰਮੋਸ਼ਨ ਜਿਹੜੀ ਉਹ ਆਪਾਂ ਫ੍ਰੀ ਰੱਖੀ ਹੋਈ ਹੈ। ਇਸ ਲੈਵਲ ਤੱਕ ਦਾ ਜੇ ਤੁਸੀਂ ਆਪਣਾ ਮਕਾਨ, ਕੋਠੀ ਤਿਆਰ ਕਰਨਾ ਚਾਹੁੰਦੇ ਹੋ ਤਾਂ ਇਸ ਲੈਵਲ ਤੱਕ ਦਾ ਇਸ ਮਕਾਨ ਦਾ, ਇਸ ਕੋਠੀ ਦਾ, ਕਲਾਸੀਕਲ ਕੋਠੀ ਦਾ ਸਿਰਫ 12 ਲੱਖ ਰੁਪਏ ਖਰਚਾ ਆਇਆ ਹੈਗਾ। ਆਮ ਬਜਟ ਦੀ ਕੋਠੀ ਹੈ ਇਹ। ਆਮ ਜਿਹੀਆਂ ਚੀਜ਼ਾਂ ਜਿਹੜੀਆਂ ਹਰੇਕ ਬੰਦੇ ਦੀ ਲੋੜ ਦੇ ਮੁਤਾਬਕ ਹੁੰਦੀਆਂ ਨੇ। ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਫੇਰ ਇੱਕ ਆਮ ਬਜਟ ਦੀ ਕੋਠੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਿਹਦਾ ਏਰੀਆ ਹੈਗਾ ਉਹ ਰਿਹਾ ਹੈਗਾ ਲਗਭਗ 1200 ਸਕੁਅਰ ਫੁੱਟ ਤੇ ਜਿਹੜਾ ਬਜਟ ਹੈਗਾ, ਬਜਟ ਵੀ ਲਗਭਗ ਇੰਨਾ ਕੁ ਰਿਹਾ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਆਪਾਂ ਬਜਟ ਦੀ ਜਿਹੜੀ ਗੱਲ ਹੈ ਉਹ ਵੀ ਦੱਸਾਂਗੇ ਵੀ ਕਿੰਨਾ ਬਜਟ ਰਿਹਾ ਤੇ ਇਹਦੇ ਵਿੱਚ ਕੀ ਕੁਝ ਬਣਿਆ ਹੈਗਾ। ਆਮ ਬਜਟ ਦੀ ਕੋਠੀ ਹੈ ਇਹ। ਆਮ ਜਿਹੀਆਂ ਚੀਜ਼ਾਂ ਜਿਹੜੀਆਂ ਹਰੇਕ ਬੰਦੇ ਦੀ ਲੋੜ ਦੇ ਮੁਤਾਬਕ ਹੁੰਦੀਆਂ ਨੇ। ਤੇ ਇੱਕ ਗੱਲ ਹੋਰ ਦੱਸ ਦਈਏ, ਜਿਹੜੀ ਇਹ ਕੋਠੀ ਹੈ ਇਹ 40 ਬਾਈ 40 ਦੇ ਵਿੱਚ ਬਣੀ ਹੈ। 40 ਬਾਈ 40 ਦੇ ਵਿੱਚ ਬਣ ਕੇ ਇਹਦੇ ਵਿੱਚ ਦੋ ਗੈਰਾਜ ਕਹਿ ਸਕਦੇ ਆਪਾਂ, ਜਿਵੇਂ ਇਸ ਪਾਸੇ ਇੱਕ ਸਾਈਡ ਤੇ ਆ ਗਿਆ ਗੈਰਾਜ ਤੇ ਜਿੱਥੇ ਇੱਕ ਮੈਂ ਖੜਾ ਕਾਰ ਪੋਰਚ ਦੇ ਵਿੱਚ ਇੱਕ ਇਹ ਆ ਗਿਆ। ਇਹਦੇ ਵਿੱਚ ਦੋ ਕਾਰ ਪੋਰਚ ਆ ਗਏ। 40 ਬਾਈ 40 ਦੇ ਵਿੱਚ ਕੋਠੀ ਬਣੀ ਹੋਈ ਹੈ। ਥੋੜਾ ਏਰੀਆ ਦੇ ਵਿੱਚ ਖਾਲੀ ਛੱਡਿਆ ਹੋਇਆ ਹੈਗਾ ਤੇ ਤਾਂ ਕਰਕੇ ਜਿਹੜਾ ਏਰੀਆ ਹੈਗਾ ਇਹਦਾ ਉਹ ਬਣਦਾ ਹੈਗਾ ਲਗਭਗ 1200 ਸਕੁਅਰ ਫੁੱਟ। ਤੇ ਆਪਾਂ ਖੜੇ ਆਂਗੇ ਪਿੰਡ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ ਦੇ ਵਿੱਚ। ਪ੍ਰੋਜੈਕਟ ਕਲਾਸੀਕਲ ਲੁੱਕ ਦੇ ਵਿੱਚ ਹੈ। ਆਮ ਬਜਟ ਹੈ ਜਮਾਂ 1200 ਸਕੁਅਰ ਫੁੱਟ ਦੇ ਵਿੱਚ ਤਿਆਰ ਹੋਇਆ ਹੋਇਆ ਹੈਗਾ। ਬਿਲਕੁਲ ਕੰਪਲੀਟ ਹੀ ਕਹਿ ਸਕਦੇ ਆਪਾਂ। ਜੋੜੀਆਂ ਦਾ ਕੰਮ ਆ ਜਿਹੜਾ ਉਹ ਰਹਿੰਦਾ ਹੈਗਾ ਇਕੱਲਾ। ਟਾਇਲ ਵਰਕ ਹੋਇਆ ਹੋਇਆ, ਓਕੇ ਹੈ, ਪੀਓਪੀ ਦਾ ਹੋ ਰਿਹਾ ਹੈਗਾ। ਤੇ ਇਸ ਲੈਵਲ ਤੱਕ ਕਿੰਨੇ ਕੁ ਪੈਸੇ ਲੱਗੇ ਆ, ਉਹ ਵੀ ਆਪਾਂ ਤੁਹਾਨੂੰ ਕੱਲੀ ਕੱਲੀ ਡਿਟੇਲ ਹੈ ਜਿਹੜੀ ਉਹ ਤੋਂ ਜਾਣੂ ਕਰਵਾਵਾਂਗੇ। ਤੇ ਜਿਵੇਂ ਆਪਾਂ ਇਸ ਪਾਸੇ ਖੜੇ ਹਾਂ ਹੁਣ ਕਾਰ ਪੋਰਚ ਦੇ ਵਿੱਚ, ਜਿਹੜਾ ਕਾਰ ਪੋਰਚ ਹੈਗਾ ਲਗਭਗ 15 ਬਾਈ 15 ਦਾ ਕਾਰ ਪੋਰਚ ਜਿਹੜਾ ਹੈਗਾ ਇਹ ਬਣਿਆ ਹੋਇਆ। ਤੇ ਇਸ ਪਾਸੇ ਇੱਕ ਸਾਈਡ ਤੋਂ ਗੈਰਾਜ ਹੈ ਜਿਹੜਾ ਸ਼ਟਰ ਲਾਇਆ ਹੋਇਆ ਹੈਗਾ, ਇਸ ਪਾਸੇ ਆ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਆਪਾਂ ਚੱਲਦੇ ਹਾਂ ਅੰਦਰਲੇ ਪਾਸੇ ਲੋਬੀ ਦੇ ਵਿੱਚ। ਟਾਇਲ ਵਰਕ ਹੈ ਜਿਹੜਾ, ਹੇਠਲੀ ਟਾਇਲ ਦਾ ਕੰਮ ਸਾਰਾ ਹੋਇਆ ਹੋਇਆ ਹੈਗਾ। ਤੇ ਜਿਵੇਂ ਆਪਾਂ ਜੇ ਪੌੜੀਆਂ ਦੀ ਗੱਲ ਕਰੀਏ, ਸਟੇਅਰ ਤੇ ਮਾਰਬਲ ਹੈ ਜਿਹੜਾ ਉਹ ਵੀ ਲੱਗਿਆ ਹੋਇਆ ਹੈਗਾ। ਰੇਲਿੰਗ ਦਾ ਬਾਕੀ ਹੈ। ਤੇ ਆਪਾਂ ਖੜੇ ਆਂਗੇ ਲੋਬੀ ਦੇ ਵਿੱਚ। ਲੋਬੀ ਦਾ ਜਿਹੜਾ ਸਾਈਜ਼ ਰਿਹਾ ਹੈਗਾ ਉਹ ਰਿਹਾ ਹੈਗਾ 12 ਬਾਈ 20 ਦਾ। 12 ਬਾਈ 20 ਦੇ ਵਿੱਚ ਲੋਬੀ ਬਣੀ ਹੋਈ ਹੈ ਇਹ। ਤਾਂ ਇਹ ਘਰ ਬਣਿਆ ਜਾਂ ਜਿਹੜੀ ਕੋਠੀ ਬਣੀ ਹੈ ਕਲਾਸੀਕਲ ਲੁੱਕ ਦੇ ਵਿੱਚ ਬਣੀ ਹੋਈ ਹੈ ਤੇ ਆਮ ਬਜਟ ਦੇ ਵਿੱਚ ਹੈ। ਵੀਡੀਓ ਤੁਸੀਂ ਸੇਵ ਕਰਕੇ ਰੱਖ ਲਿਓ। ਜੇਕਰ ਤੁਸੀਂ ਆਮ ਬਜਟ ਦੇ ਵਿੱਚ 12-13 ਲੱਖ ਰੁਪਏ ਦੇ ਵਿੱਚ ਆਪਣਾ ਜਿਹੜਾ ਮਕਾਨ ਹੈਗਾ ਬਣਾਉਣਾ ਚਾਹੁੰਦੇ ਹੋ, ਕੋਠੀ ਬਣਾਉਣੀ ਚਾਹੁੰਦੇ ਹੋ, ਤਾਂ ਤੁਸੀਂ ਇਹ ਵੀਡੀਓ ਸੇਵ ਕਰਕੇ ਰੱਖ ਲਿਓ। ਤੇ ਜਿਵੇਂ ਆਪਾਂ ਹੁਣ ਖੜੇ ਆਂਗੇ ਰਸੋਈ ਦੇ ਵਿੱਚ, ਰਸੋਈ ਹੈਗੀ ਜਿਹੜੀ 8 ਬਾਈ 12 ਦੀ ਹੈ। 8 ਬਾਈ 12 ਦੀ ਵਧੀਆ ਖੁੱਲ੍ਹੀ ਡੁੱਲੀ ਰਸੋਈ ਹੈ ਜਮਾਂ ਐਨ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ। ਮਾਰਬਲ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸੈਲਫਾਂ ਦੇ ਉੱਪਰ ਲੱਗਿਆ ਹੈਗਾ। ਬਾਕੀ ਟੂਟੀਆਂ ਵਗੈਰਾ ਦੀ ਜਿਹੜੀ ਫਿਟਿੰਗ ਹੈਗੀ ਉਹ ਅੰਡਰਗਰਾਉਂਡ ਹੋਈ ਹੋਈ ਹੈ। ਫਿਲਹਾਲ ਟੂਟੀਆਂ ਦਾ ਜਿਹੜਾ ਕੰਮ ਹੈਗਾ, ਕੱਲੀਆਂ ਟੂਟੀਆਂ ਲੱਗਣੀਆਂ ਬਾਕੀ ਨੇ। ਤੇ ਇਸ ਲੈਵਲ ਤੱਕ ਕਿੰਨੇ ਪੈਸੇ ਖਰਚ ਆਏ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਪੈਸੇ ਖਰਚ ਆਏ ਨੇ। ਤੇ ਵੀਡੀਓ ਜਿਵੇਂ ਤੁਸੀਂ ਮੈਂ ਕਹਿ ਰਿਹਾ ਤੁਹਾਨੂੰ ਵੀ ਵੀਡੀਓ ਇਹ ਸੇਵ ਕਰਕੇ ਰੱਖ ਲਿਓ। ਇਹਦੇ ਵਿੱਚ ਦੋ ਬੈੱਡਰੂਮ ਨੇ, ਇੱਕ ਡਰਾਇੰਗ ਰੂਮ ਆ। ਜਿਵੇਂ ਆਪਾਂ ਖੜੇ ਆਂਗੇ ਫਸਟ ਬੈੱਡਰੂਮ ਦੇ ਵਿੱਚ, ਟਾਇਲ ਦਾ ਕੰਮ ਆ ਜਿਹੜਾ ਇਹ ਵੀ ਓਕੇ ਹੈ। ਉੱਪਰਲੇ ਪਾਸੇ ਤੁਸੀਂ ਡਾਊਨ ਸੀਲਿੰਗ ਦੇਖ ਸਕਦੇ ਹੋ, ਉਹ ਵੀ ਕਰਵਾਈ ਹੋਈ ਹੈ ਇਹਦੇ ਵਿੱਚ। ਤੇ ਇਸ ਪਾਸੇ ਤੋਂ ਜਿਹੜਾ ਹੈਗਾ ਰੋਸ਼ਨੀ ਦਾ ਪ੍ਰਬੰਧ ਆ ਉਹ ਰੱਖਿਆ ਗਿਆ ਹੈਗਾ। ਇਸ ਪਾਸੇ ਕਾਰ ਪੋਰਚ ਕਹਿ ਦੋ, ਕਾਰ ਗੈਰਾਜ ਕਹਿ ਦੋ, ਇਹ ਆ ਗਿਆ। ਤੇ ਕਿਉਂਕਿ ਇਹਦੇ ਉੱਪਰਲੇ ਪਾਸੇ ਤੋਂ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਵੈਂਟੀਲੇਸ਼ਨ ਵਾਸਤੇ ਰੱਖਿਆ ਹੋਇਆ ਹੈਗਾ। ਉਹਨੇ ਜਿਹੜੇ ਵਧੀਆ ਸਾਈਜ਼ ਰੱਖੇ ਹੋਏ ਨੇ, 13 ਬਾਈ 14, 12 ਬਾਈ 14, ਵਧੀਆ ਖੁੱਲੇ ਰੂਮ ਨੇ। ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਜੇ ਏਰੀਆ ਘੱਟ ਰਿਹਾ ਇਹਦਾ 1200 ਸਕੁਅਰ ਫੁੱਟ ਤਾਂ ਆਪਾਂ ਨੂੰ ਸਾਈਜ਼ ਜਿਹੜੇ ਅੰਦਰਲੇ ਸਾਈਜ਼ ਨੇ ਉਹ ਭੀੜੇ ਮਿਲਣਗੇ। ਸਾਈਜ਼ ਵਧੀਆ, ਬਿਲਕੁਲ ਖੁੱਲੇ ਸਾਈਜ਼ ਨੇ। ਤੇ ਇਸ ਬੈੱਡਰੂਮ ਦੇ ਨਾਲ ਹੀ ਇਸ ਪਾਸੇ ਅਟੈਚ ਜਿਹੜਾ ਡਰੈਸਿੰਗ ਦਾ ਤੇ ਟਾਇਲਟ ਦਾ ਰੱਖਿਆ ਗਿਆ ਅੰਦਰਲੇ ਪਾਸੇ। ਤੁਸੀਂ ਆਹ ਦੇਖ ਸਕਦੇ ਹੋ, ਜਿਵੇਂ ਡਰੈਸਿੰਗ ਦਾ ਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਆ ਗਿਆ ਜੀ ਅੰਦਰ ਟਾਇਲਟ ਦਾ। ਟਾਇਲਟ ਹੈਗਾ ਜਿਹੜਾ, ਟਾਇਲਟ ਤੇ ਡਰੈਸਿੰਗ ਦਾ ਦੋਨਾਂ ਦਾ ਮਿਲਾ ਕੇ 5 ਬਾਈ 12 ਦਾ ਜਿਹੜਾ ਸਾਈਜ਼ ਹੈਗਾ ਉਹ ਬਣਦਾ ਹੈਗਾ। ਸਹੂਲਤ ਸਾਰੀ ਹੈ, ਕੋਠੀ ਭਾਵੇਂ ਛੋਟੀ ਹੈ ਪਰ ਸਹੂਲਤ ਸਾਰੀ ਹੈ, A to Z ਸਹੂਲਤ ਇਹਦੇ ਵਿੱਚ ਹੈਗੀ ਹੈ। ਜੇ ਤੁਸੀਂ ਨਾਰਮਲ ਬਜਟ ਦੇ ਵਿੱਚ ਆਪਣਾ ਜਿਹੜਾ ਮਕਾਨ ਹੈ, ਆਪਣੀ ਕੋਠੀ ਹੈ ਤਿਆਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਇਹ ਆ ਗਿਆ ਸੈਕੰਡ ਬੈੱਡਰੂਮ, ਤੁਸੀਂ ਕਮਰੇ ਦੇਖ ਸਕਦੇ ਹੋ ਵੀ ਕਿੰਨੇ ਕਿੰਨੇ ਖੁੱਲੇ ਕਮਰੇ ਨੇ। ਇਹ ਕਮਰਾ ਹੈਗਾ ਜਿਹੜਾ 14 ਬਾਈ 14 ਦਾ ਕਮਰਾ ਹੈਗਾ। ਤੁਸੀਂ ਦੇਖ ਰਹੇ ਹੋ ਵੀ ਕਿੰਨਾ ਖੁੱਲਾ ਕਮਰਾ ਹੈਗਾ, ਦੇਖੋ ਜਿੰਨਾ ਕੁਛ ਮਰਜ਼ੀ ਇਹਦੇ ਵਿੱਚ ਲਾ ਦਿਓ। ਤੇ ਦੋ ਬੈੱਡਰੂਮ ਸੈੱਟ ਨੇ ਇਸ ਕੋਠੀ ਦੇ ਵਿੱਚ, ਇੱਕ ਡਰਾਇੰਗ ਰੂਮ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਵੇਂ ਸਟੇਅਰ ਦੀ ਗੱਲ ਕਰੀਏ, ਪੌੜੀਆਂ ਦੀ, ਪੌੜੀਆਂ ਦੇ ਉੱਪਰ ਮਾਰਬਲ ਹੈ ਜਿਹੜਾ ਉਹ ਵੀ ਬਹੁਤ ਸੋਹਣੇ ਤਰੀਕੇ ਦਾ ਲਾਇਆ ਹੋਇਆ ਹੈਗਾ। ਤੇ ਉੱਪਰ ਜਾ ਕੇ ਡਬਲ ਤੇ ਛੱਤ ਪਾਈ ਹੋਈ ਹੈਗੀ ਜਿਹੜੀ ਸਟੇਅਰ ਦਾ ਜਿਹੜਾ ਇੱਥੋਂ ਕਵਰ ਕੀਤੀਆਂ ਹੋਈਆਂ ਨੇ। ਸਟੇਅਰ ਦੇ ਉੱਪਰਲੇ ਪਾਸੇ ਜਿਹੜੀ ਮਮਟੀ ਹੈ ਉਹ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਇਸ ਪਾਸੇ ਆ ਗਿਆ ਜੀ ਸਟੋਰ। ਸਟੋਰ ਦਾ ਜਿਹੜਾ ਸਾਈਜ਼ ਹੈਗਾ ਉਹ ਰਿਹਾ ਹੈਗਾ ਲਗਭਗ 6 ਬਾਈ 12। ਸਟੋਰ ਵੀ ਕਾਫੀ ਲੰਮਾ ਹੈਗਾ। ਬਾਕੀ ਉੱਪਰ ਪੜਛੱਤੀ ਲਾ ਕੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਸਟੋਰ ਹੈ ਜਿਹੜਾ ਡਬਲ ਕੰਮ ਕਰ ਰਿਹਾ ਇਸ ਹਿਸਾਬ ਨਾਲ, ਕਿਉਂਕਿ ਪੜਛੱਤੀ ਦੇ ਉੱਪਰ ਆਪਣੇ ਪਿੰਡਾਂ ਵਾਲੇ ਦੇ ਹੁੰਦਾ ਹੈਗਾ ਸਿਸਟਮ ਵੀ ਪੜਛੱਤੀ ਜ਼ਰੂਰੀ ਹੁੰਦੀ ਹੈ ਸਟੋਰ ਦੇ ਵਿੱਚ, ਉਹਦੇ ਨਾਲ ਡਬਲ ਕੰਮ ਲੈਤਾ ਜਾਂਦਾ ਹੈ। ਅੱਧਾ ਕੰਮ ਜਿਹੜਾ ਸਮਾਨ ਹੈਗਾ ਪੜਛੱਤੀ ਦੇ ਉੱਪਰ ਆਪਾਂ ਰੱਖ ਸਕਦੇ ਹਾਂ ਤੇ ਅੱਧਾ ਸਟੋਰ ਦੇ ਵਿੱਚ ਆ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਹੁਣ ਖੜੇ ਹਾਂ ਡਰਾਇੰਗ ਰੂਮ ਦੇ ਵਿੱਚ, ਜਿਹੜਾ ਡਰਾਇੰਗ ਰੂਮ ਦਾ ਸਾਈਜ਼ ਹੈਗਾ ਉਹ ਰਿਹਾ ਹੈਗਾ 11 ਬਾਈ 12 ਦਾ। ਡਰਾਇੰਗ ਰੂਮ ਵੀ ਵਧੀਆ ਖੁੱਲ੍ਹਾ ਹੈਗਾ, ਕੋਈ ਆਪਾਂ ਨੂੰ ਭੀੜਾ ਨਹੀਂ ਕਹਿ ਸਕਦੇ ਹੈਗੇ। ਕੋਠੀ ਸਾਰੀ ਬਿਲਕੁਲ ਕੰਪਲੀਟ ਹੈਗੀ ਇਸ ਲੈਵਲ ਤੱਕ ਦਾ। ਜੇ ਤੁਸੀਂ ਆਪਣਾ ਮਕਾਨ ਕੋਠੀ ਤਿਆਰ ਕਰਨਾ ਚਾਹੁੰਦੇ ਹੋ ਤਾਂ ਇਸ ਲੈਵਲ ਤੱਕ ਦਾ ਇਸ ਮਕਾਨ ਦਾ, ਇਸ ਕੋਠੀ ਦਾ, ਕਲਾਸੀਕਲ ਕੋਠੀ ਦਾ ਸਿਰਫ 12 ਲੱਖ ਰੁਪਈਆ ਖਰਚਾ ਆਇਆ ਹੈਗਾ। ਜਿਵੇਂ ਕਿ ਸਾਨੂੰ ਕਮੈਂਟ ਆ ਰਹੇ ਸੀ, ਕਿਉਂਕਿ ਪਹਿਲਾਂ ਆਪਾਂ ਨੇ ਇੱਕ ਇਹਦੀ ਰੀਲ ਪਾਈ ਸੀਗੀ, ਉਹ ਰੀਲ ਦੇ ਵਿੱਚ ਕਾਫੀ ਸਾਰੇ ਕਮੈਂਟ ਆ ਰਹੇ ਸੀਗੇ ਵੀ ਇਸ ਲੈਵਲ ਤੱਕ ਇਸ ਕੋਠੀ ਦਾ ਖਰਚਾ ਨਹੀਂ ਆ ਸਕਦਾ। ਤੇ ਆਪਾਂ ਅੱਜ ਇਹਦੀ ਫੁੱਲ ਵੀਡੀਓ ਲੈ ਕੇ ਆਏ ਹਾਂ, ਫੁੱਲ ਵੀਡੀਓ ਜ਼ਰੂਰ ਦੇਖੋ। ਆਪਾਂ ਇਹਦੇ ਵਿੱਚ ਨਾ ਤੁਹਾਨੂੰ ਉੱਪਰਲਾ ਏਰੀਆ ਵੀ ਦਿਖਾ ਦਿੰਦੇ ਹਾਂ ਵੀ ਉੱਪਰਲੇ ਪਾਸੇ ਇਹਦੇ ਵਿੱਚ ਕੀ ਕੁਝ ਬਣਿਆ ਹੋਇਆ। ਵੈਸੇ ਤਾਂ ਉੱਪਰਲੇ ਪਾਸੇ ਇਕੱਲੀ ਮਮਟੀ ਬਣੀ ਹੋਈ ਹੈਗੀ। ਤੇ ਜੇ ਆਪਾਂ ਇੱਥੋਂ ਗੱਲ ਕਰੀਏ, ਕਈ ਵਾਰੀ ਨਾ ਆਪਣਾ ਹੁੰਦਾ ਹੈਗਾ ਵੀ ਆਪਾਂ ਆਹ ਏਰੀਆ ਵਧਾ ਦਿੰਦੇ ਹੁੰਦੇ ਆਪਣਾ ਜਿਹੜਾ ਲੋਬੀ ਵਾਲਾ, ਆਪਾਂ ਨੂੰ ਇਹ ਹੁੰਦਾ ਵੀ ਉੱਪਰਲੇ ਪਾਸੇ ਵਧੀਆ ਵਰਤਣ ਨੂੰ ਮਿਲ ਜੂਗਾ। ਪਰ ਇਹਦਾ ਕਾਰਨ ਕੀ ਹੁੰਦਾ ਹੈਗਾ, ਇਹਨੂੰ ਤੁਸੀਂ ਇਸ ਕਰਕੇ ਥੋੜਾ ਜਿਹਾ ਇਹਨੂੰ ਪਿੱਛੇ ਰੱਖਣਾ ਚਾਹੀਦਾ ਆਪਾਂ ਨੂੰ, ਕਿਉਂਕਿ ਉਸ ਪਾਸੇ ਤੋਂ ਦੇਖੋ ਵੀ ਵੈਂਟੀਲੇਸ਼ਨ ਦਾ ਹੋ ਰਿਹਾ ਹੈਗਾ, ਰੋਸ਼ਨੀ ਦਾ ਜਿਹੜਾ ਉਧਰੋਂ ਉਸ ਪਾਸੇ ਤੋਂ ਰੋਸ਼ਨੀ ਦਾ ਆ ਰਿਹਾ, ਕਿਉਂਕਿ ਉਦੋਂ ਰੋਸ਼ਨੀ ਦੇ ਹਿਸਾਬ ਨਾਲ ਹੀ ਅੰਦਰਲੇ ਪਾਸੇ ਜਿਹੜਾ ਚਾਨਣਾ ਹੈਗਾ ਉਹ ਪੈਣਾ ਹੈਗਾ। ਤੇ ਬਾਕੀ ਜੇ ਗੱਲ ਕਰੀਏ ਆਪਾਂ ਇੱਥੇ ਮੰਨ ਕੇ ਚੱਲੋ ਕੱਲ੍ਹ ਨੂੰ ਆਪਣਾ ਡਬਲ ਛੱਤ ਦੇ ਉੱਪਰ ਆ ਕੇ ਇੱਥੇ ਝੂਮਰ ਵਗੈਰਾ ਲੱਗਦਾ ਹੈਗਾ, ਤਾਂ ਉਹਦੀ ਇੱਕ ਜਿਹੜੀ ਅਟਰੈਕਟਿਵ ਜਿਹੀ ਲੁੱਕ ਹੈ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤੇ ਬਾਕੀ ਪੌੜੀਆਂ ਦਾ ਏਰੀਆ ਜਿਹੜਾ ਹੁੰਦਾ ਹੈਗਾ ਉਹ ਕਾਫੀ ਜ਼ਿਆਦਾ ਭੀੜਾ ਹੋ ਜਾਂਦਾ ਹੈਗਾ। ਭੀੜਾ ਹੋਣ ਦੇ ਕਾਰਨ ਆਪਾਂ ਜੇ ਕਈ ਵਾਰੀ ਕੋਈ ਸਮਾਨ ਉੱਪਰ ਲੈ ਕੇ ਆਉਣਾ ਹੈ ਨਾ, ਉਹ ਚੀਜ਼ ਦੇ ਵਿੱਚ ਦਿੱਕਤ ਪਰੇਸ਼ਾਨੀ ਰਹਿੰਦੀ ਹੈਗੀ। ਤੇ ਜਿਵੇਂ ਤੁਸੀਂ ਉੱਪਰਲੇ ਪਾਸੇ ਦੇਖ ਰਹੇ ਹੋ ਵੀ ਇੱਥੋਂ ਵੀ ਏਰੀਆ ਥੋੜਾ ਜਿਹਾ ਵਧੀਆ ਇਹਨਾਂ ਨੇ ਕਵਰ ਕਰ ਲਿਆ ਮਮਟੀ ਵਾਲਾ, ਤਾਂ ਕਿ ਜਿਹੜਾ ਇਹਨਾਂ ਦਾ ਫਰੰਟ ਐਲੀਵੇਸ਼ਨ ਹੈਗਾ ਉਹ ਵਧੀਆ ਬਣ ਸਕੇ।
ਆ ਗਏ ਮਿੱਤਰੋ ਆਪਾਂ ਉੱਪਰਲੇ ਪਾਸੇ। ਉੱਪਰਲੇ ਪਾਸੇ ਤੋਂ ਫਿਲਹਾਲ ਕੱਲਾ ਵਿਹੜਾ ਹੀ ਹੈਗਾ। ਤੇ ਜਿਵੇਂ ਤੁਸੀਂ ਇਸ ਪਾਸੇ ਦੇਖ ਸਕਦੇ ਹੋ, ਇਹ ਮਮਟੀ ਕਵਰ ਕੀਤੀ ਹੋਈ ਹੈ। ਤੇ ਮਮਟੀ ਦਾ ਜਿਹੜਾ ਬਾਹਰਲੇ ਪਾਸੇ ਦਾ ਡਿਜ਼ਾਈਨ ਹੈਗਾ, ਉਹ ਬਾਹਰਲੇ ਪਾਸੇ ਦਾ ਡਿਜ਼ਾਈਨ ਜਿਵੇਂ ਤੁਸੀਂ ਆਹ ਦੇਖ ਰਹੇ ਹੋ ਵੀ ਕੰਧਾਂ ਦਾ ਜਿਹੜਾ ਉੱਪਰ ਥੱਲੇ ਆ ਗਿਆ ਹਨਾ, ਇਹ ਬਾਹਰਲੇ ਪਾਸੇ ਨੂੰ ਆ ਗਈ 4 ਇੰਚ, ਉਸ ਤੋਂ ਬਾਅਦ ਦੇ ਵਿੱਚ ਇਹ ਅੰਦਰ ਵਗ ਗਈ ਤੇ ਇਹ ਫਿਰ 3 ਇੰਚ ਨੂੰ ਬਾਹਰ ਆ ਗਈ। ਇਹਦਾ ਵੀ ਕਾਰਨ ਹੁੰਦਾ ਹੈਗਾ ਦਾ ਜਿਹੜਾ ਆਰਕੀਟੈਕਟ ਹੈਗਾ ਉਹ ਕਿਉਂ ਦੇ ਰਿਹਾ ਇਹ ਡਿਜ਼ਾਈਨ। ਤੁਸੀਂ ਇਹ ਚੀਜ਼ਾਂ ਨੂੰ ਇਗਨੋਰ ਨਾ ਕਰਿਆ ਕਰੋ। ਇਹ ਚੀਜ਼ਾਂ ਨੂੰ ਆਪਾਂ ਇਗਨੋਰ ਕਰਦੇ ਹਾਂ, ਹੁਣ ਤੁਸੀਂ ਐ ਮੰਨ ਕੇ ਚੱਲੋ ਵੀ ਇਹ ਹੁਣੀ ਦੇਖੋ ਕਿੰਨੀ ਵਧੀਆ ਲੱਗਣ ਲੱਗ ਰਹੀ ਹੈ, ਤੇ ਜਦੋਂ ਬਾਅਦ ਦੇ ਵਿੱਚ ਇਹ ਤੇ ਪੇਂਟ ਹੋ ਗਿਆ, ਪੇਂਟ ਹੋਣ ਤੋਂ ਬਾਅਦ ਜਿਹੜੀ ਇਹਦੀ ਲੁੱਕ ਹੈ ਹੋਰ ਵੀ ਸਾਹਮਣੇ ਆਊਗੀ। ਇਸ ਤੇ ਉੱਪਰ ਅੱਡ ਪੇਂਟ ਹੋਣਾ ਹੈਗਾ, ਇਹ ਤੇ ਅਲੱਗ ਹੋਣਾ ਹੈਗਾ, ਇਹ ਤੇ ਅਲੱਗ ਹੋਣਾ ਹੈਗਾ। ਅਲੱਗ-ਅਲੱਗ ਪੇਂਟ ਦੇ ਵਿੱਚ ਜਦੋਂ ਇਹ ਕਰਤਾ ਤਾਂ ਇਹਦੀ ਜਿਹੜੀ ਲੁੱਕ ਹੈਗੀ ਹੋਰ ਵੀ ਬਹੁਤ ਵਧੀਆ ਸਾਹਮਣੇ ਆਊਗੀ। ਤੇ ਜਿਵੇਂ ਗੋਲਾਈਆਂ ਵਗੈਰਾ ਦੇਖ ਰਹੇ ਹੋ ਤੁਸੀਂ ਜਾਂ ਉੱਪਰਲੇ ਪਾਸੇ ਦੇਖ ਰਹੇ ਹੋ, ਸਾਰੀ ਡਿਜ਼ਾਈਨਿੰਗ ਹੈ ਜਿਹੜੀ ਇਹਨਾਂ ਨੇ ਸੇਮ ਟੂ ਸੇਮ ਜਿਵੇਂ ਆਪਾਂ ਨੇ ਨਕਸ਼ੇ ਦੇ ਵਿੱਚ ਦਿੱਤੀ ਸੀਗੀ, ਉਹੀ ਸੇਮ ਚੀਜ਼ ਇਹਨਾਂ ਨੇ ਇਹਦੇ ਉੱਪਰ ਅਪਲਾਈ ਕੀਤੀ ਹੈਗੀ। ਜਿਹੜੀ ਤੁਸੀਂ ਉੱਪਰਲੇ ਪਾਸੇ ਦੇਖ ਰਹੇ ਹੋ, ਹੁਣ ਤੁਸੀਂ ਬਾਦਰੇ ਦੇ ਵਿੱਚ ਦੇਖ ਰਹੇ ਹੋ, ਉੱਥੇ ਝਾਲਰ ਹੈ ਜਿਹੜੀ ਉਹ ਪਲਸਤਰ ਦੇ ਵਿੱਚ ਕੱਟੀ ਹੋਈ ਹੈ। ਥੋੜਾ ਜਿਹਾ ਮਿਹਨਤ ਵਾਲੇ ਦਾ ਕੰਮ ਹੁੰਦੇ ਹੈਗੇ ਇਹ, ਜਿਵੇਂ ਮਿਹਨਤ ਇਹਦੇ ਉੱਪਰ ਦੇਖੋ ਮਿਸਤਰੀ ਦੀ ਕਾਫੀ ਲੱਗਦੀ ਹੈ, ਤੇ ਪਰ ਚੀਜ਼ ਬਹੁਤ ਸੋਹਣੀ ਲੱਗਦੀ ਹੈ ਜਦੋਂ ਇਹ ਬਣ ਕੇ ਬਾਹਰ ਆਉਂਦੀ ਹੈ ਨਾ, ਉੱਭਰ ਕੇ ਬਾਹਰ ਆਉਂਦੀ ਹੈ, ਰੰਗ ਪੇਂਟ ਹੋ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਹੋਰ ਵੀ ਜ਼ਿਆਦਾ ਜਿਹੜੀ ਲੁੱਕ ਹੈਗੀ ਉਹ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤੇ ਇਸ ਪਾਸੇ ਤੋਂ ਜਿਵੇਂ ਤੁਸੀਂ ਦੇਖ ਰਹੇ ਹੋ, ਜੰਗਲੇ ਤੇ ਪਾਵੇ ਵਗੈਰਾ ਲਾਏ ਹੋਏ ਆ, ਕਿਉਂਕਿ ਜਿਹੜੀ ਲੁੱਕ ਹੈ ਇਸ ਮਕਾਨ ਦੀ, ਇਸ ਕੋਠੀ ਦੀ ਜਿਹੜੀ ਲੁੱਕ ਹੈਗੀ ਉਹ ਕਲਾਸੀਕਲ ਲੁੱਕ ਦੇ ਵਿੱਚ ਕੋਠੀ ਤਿਆਰ ਹੋਈ ਹੋਈ ਹੈ। ਮਿੱਤਰੋ, ਤੁਹਾਨੂੰ ਇਹ ਕੋਠੀ ਕਿਵੇਂ ਲੱਗੀ? ਛੋਟਾ ਜਿਹਾ ਪ੍ਰੋਜੈਕਟ ਹੈ, ਕਲਾਸੀਕਲ ਲੁੱਕ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਇਹ ਪ੍ਰੋਜੈਕਟ ਆਪਣਾ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਜਿਹੜੀ ਵੀਡੀਓ ਹੈ ਆਪਾਂ ਨੇ ਪਹਿਲਾਂ ਪਾਈ ਸੀਗੀ, ਉਦੋਂ ਸਿਰਫ ਪਲਸਤਰ ਲੈਵਲ ਤੱਕ ਕੰਮ ਹੋਇਆ ਹੋਇਆ ਸੀਗਾ, ਜਿਵੇਂ ਟਾਇਲ ਵਰਕ ਹੈਗਾ ਉਹ ਉਦੋਂ ਬਾਅਦ ਦੇ ਵਿੱਚ ਹੋਇਆ ਹੈਗਾ। ਤੇ ਉਹ ਉਦੋਂ ਆਪਾਂ ਨੇ ਜਿਹੜੀ ਵੀਡੀਓ ਪਾਈ ਸੀ ਇਹ ਉਦੋਂ ਪਾਈ ਸੀਗੀ ਆਪਾਂ ਨੇ 10 ਲੱਖ ਰੁਪਈਆ, ਕਿਉਂਕਿ ਉਸ ਲੈਵਲ ਤੱਕ ਉਦੋਂ 10 ਲੱਖ ਰੁਪਈਆ ਇਹਦੇ ਉੱਪਰ ਕੋਠੀ ਦੇ ਉੱਪਰ ਲੱਗਿਆ ਸੀਗਾ। ਉਸ ਤੋਂ ਬਾਅਦ ਦੇ ਵਿੱਚ 2 ਲੱਖ ਰੁਪਈਆ ਨੇ ਹੋਰ ਐਡ ਕਰਤਾ, ਜਿਵੇਂ ਪੱਥਰ ਵਗੈਰਾ ਦਾ ਟਾਈਲਾਂ ਤੁਸੀਂ ਕੰਮ ਦੇਖ ਸਕਦੇ ਹੋ, ਉਹ ਹੋ ਗਿਆ। ਹੁਣ ਇਸ ਲੈਵਲ ਤੱਕ ਇਹਦਾ ਜਿਹੜਾ ਬਜਟ ਹੈਗਾ ਉਹ ਰਹੇਗਾ 12 ਲੱਖ ਰੁਪਈਆ। 12 ਲੱਖ ਰੁਪਈਏ ਦੇ ਵਿੱਚ ਇਸ ਲੈਵਲ ਤੱਕ ਕੋਠੀ ਇਹ ਤਿਆਰ ਹੋਊਗੀ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿਸ ਤਰ੍ਹਾਂ ਦੀ ਲੱਗੀ। ਤੇ ਆਪਣੇ ਜਿਹੜੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਆਪਣਾ ਜਿਹੜਾ Instagram page ਚੱਲ ਰਿਹਾ ਹੈਗਾ ਪ੍ਰੀਤ ਅਲੀ ਸ਼ੇਰ ਦੇ ਨਾਂ ਤੇ, ਉਹਦੇ ਉੱਪਰ ਲਗਭਗ ਆਪਣੀਆਂ 700 ਰੀਲਾਂ ਪਈਆਂ ਹੋਈਆਂ ਨੇ, 700 ਤੋਂ ਪਲੱਸ ਹੀ ਨੇ। ਜਿੰਨੇ ਆਪਣੇ ਪ੍ਰੋਜੈਕਟ ਆਲਰੇਡੀ ਬਣੇ ਹੋਏ ਹੈ ਜਾਂ ਰਨਿੰਗ ਦੇ ਵਿੱਚ ਹੈ ਜਾਂ ਫਰੰਟ ਐਲੀਵੇਸ਼ਨ ਬਣ ਕੇ ਆਉਂਦੇ ਹੈ, ਉਹ ਆਪਣੇ ਪ੍ਰੀਤ ਅਲੀ ਸ਼ੇਰ ਇੰਸਟਾਗ੍ਰਾਮ ਪੇਜ ਜਿਹੜਾ ਬਣਿਆ ਹੋਇਆ ਹੈਗਾ ਉਹਦੇ ਉੱਪਰ ਆਉਂਦੇ ਰਹਿੰਦੇ ਆ। ਤੇ ਜਿਹੜੀਆਂ ਆਫਰਾਂ ਨੇ ਅਸੀਂ ਉਹਦੇ ਉੱਪਰ ਪਾਉਂਦੇ ਰਹਿੰਦੇ ਆ। ਆਫਰਾਂ ਦਾ ਵੀ ਫਾਇਦਾ ਚੱਕਿਆ ਕਰੋ, ਕਿਉਂਕਿ ਇਸ ਸੰਡੇ 9 ਫਰਵਰੀ ਦਾ ਬਣਦਾ ਹੈਗਾ। 9 ਫਰਵਰੀ ਨੂੰ ਆਪਾਂ ਮਿਸਤਰੀਆਂ ਵਾਸਤੇ ਪ੍ਰਮੋਸ਼ਨ ਜਿਹੜੀ ਉਹ ਆਪਾਂ ਫ੍ਰੀ ਰੱਖੀ ਹੋਈ ਹੈ। ਜਿੰਨੇ ਵੀ ਮਿਸਤਰੀ ਭਰਾ ਜੁੜੇ ਹੋਏ ਆ ਨਾਲ, ਉਹ ਆਪਣੇ ਵੱਧ ਤੋਂ ਵੱਧ ਵੀਡੀਓ ਨੂੰ ਜਿਹੜੀਆਂ ਫੁੱਲ ਵਧੀਆ HD quality ਦੇ ਵਿੱਚ ਵੀਡੀਓ ਆਪਣੇ ਭੇਜਣ, ਤਾਂ ਕਿ ਜਿਹੜੀ ਪ੍ਰਮੋਸ਼ਨ ਹੈ ਉਹਦਾ ਫਾਇਦਾ ਲੈ ਸਕੋ। ਆਪਣੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਆਪਣੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ।